ਫਿਰ ਆਖੂੰਗਾ।
ਲੈ ਮਾਂ, ਹੁਣ ਤੈਨੂੰ ਬੇਨਤੀ ਆ ਖਾਸ ਕਰਕੇ, ਹੁਣ ਮੁੰਡਾ ਬਣਾਉਣ ਲੱਗਾ ਵੀਡੀਓ ਤੇ ਰੌਲਾ ਨਹੀਂ ਪਾਉਣਾ ਕਿਸੇ ਨੇ।
ਨਹੀਂ, ਨਹੀਂ।
ਤੁਸੀਂ ਵੀ ਸੁਣ ਲਓ ਭਾਈ, ਮੁੰਡਾ ਵੀਡੀਓ ਬਣਾਉਂਦਾ ਮਾੜੀ ਜਿਹੀ, ਉਹਨੂੰ ਫਿਰ ਰੌਲਾ ਨਹੀਂ ਪਾਉਣਾ ਕਿਸੇ ਨੇ, ਚੰਗਾ? ਦੇਖੀ ਜਾਵੇ ਸਾਰਾ ਕੁਝ। ਲਓ ਜੀ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨੂੰ ਤੁਸੀਂ ਇਸ ਤਰ੍ਹਾਂ ਖੋਲ੍ਹ ਦੇਣਾ। ਇਹਦੇ ਵਿੱਚ ਕੋਈ ਸਮਾਨ ਨਹੀਂ ਹੈਗਾ। ਤੁਸੀਂ ਵੀ ਦੇਖ ਲਓ ਭਾਈ, ਇਹ 'ਚ ਕੋਈ ਇੰਜਣ ਉਂਜਣ ਨਹੀਂ ਹੈਗਾ। ਜਿਹਨੇ ਸਮਾਨ ਬਣਾਉਣਾ ਤਾਂ ਚੱਕ ਕੇ ਇਹਦੇ ਵਿੱਚ ਜਾਲੀ ਲਾ ਦੇਣੀ ਥੱਲੇ।
ਠੀਕ ਹੈ।
ਉਸ ਤੋਂ ਬਾਅਦ ਇਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਭਰ ਲੈਣਾ ਵਾ। ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਆ ਘਰ ਘਰ ਵੀ ਬੇਹਾ ਸਮਾਨ ਨਾ ਖਾਇਆ ਕਰੋ ਪੈਕਟ ਵਾਲਾ। ਸਾਨੂੰ ਕੀ ਪਤਾ ਪੈਕਟ ਕਦੋਂ ਦੇ ਹੁੰਦੇ ਨੇ ਉਹ। ਭਰ ਕੇ ਫਿਰ ਇਹਨੂੰ ਉੱਪਰ ਲਾ ਦਿਓ ਤੇ ਕੁੰਡਿਆਂ 'ਚ ਦੋ ਉਂਗਲਾਂ ਪਾ ਕੇ ਉੱਪਰ ਅੰਗੂਠਾ ਲਾ ਲੈਣਾ ਤੇ ਕੜਾਹੀ ਦੇ ਉੱਪਰ ਕਰਕੇ ਬਣਾ ਬਣਾ ਭੁਜੀਆ ਚਾਹੇ ਆਪ ਖਾ ਲਿਆ, ਚਾਹੇ ਸਾਰਾ ਪਰਿਵਾਰ ਆਪਦਾ ਰਲ ਕੇ ਖਾ ਲਿਆ ਕਰਿਓ। ਹੁਣ ਕਈ ਭੈਣ ਭਾਈ ਮੈਨੂੰ ਕਹਿੰਦੇ ਆ ਵੀ ਅਸੀਂ ਮੋਟਾ ਭੁਜੀਆ ਖਾਂਦੇ ਹੁੰਦੇ ਆ, ਤਾਂ ਫਿਰ ਤੁਸੀਂ ਆਪਦੀ ਮੋਟੇ ਸੁਰਾਖ ਵਾਲੀ ਜਾਲੀ ਲਾ ਦੇਣੀ ਆ। ਇਹ ਸਾਰੇ ਪਿੰਡ ਨੂੰ ਜਿਹੜਾ ਕੰਮ ਸਿਖਾਉਣ ਲੱਗੇ ਹੋਏ ਆ ਘਰ ਦੇ, ਇਹ ਵੀ ਸਾਰਿਆਂ ਨੂੰ ਕੰਮ ਸਿਖਾ ਕੇ ਫੇਰ ਜਾਵਾਂਗੇ। ਜੇ ਮੋਟੀਆਂ ਪਕੌੜੀਆਂ ਖਾਣੀਆਂ ਤਾਂ ਫੇਰ ਭਾਈ ਆਪਦੀ ਮੋਟੇ ਸੁਰਾਖ ਵਾਲੀ ਜਾਲੀ ਲਾ ਕੇ ਮੋਟੀਆਂ ਪਕੌੜੀਆਂ ਬਣਾ ਲਓ। ਹੁਣ ਕਈ ਭੈਣ ਭਾਈ ਮੈਨੂੰ ਕਹਿਣਗੇ ਵੀ ਨਿੱਕੀ ਜਿਹੀ ਆ, ਕੜਾਹੀ ਦਾ ਸਾਈਜ਼ ਨਹੀਂ ਇੰਨਾ ਵੱਡਾ ਹੁੰਦਾ। ਇਹ ਓਨੀ ਵੱਡੀ ਰੱਖੀ ਆ ਵੀ ਜਿੰਨੀ ਚੀਜ਼ ਕੜਾਹੀ 'ਚ ਪੈ ਜਾਵੇ। ਹੁਣ ਦਾਲ ਸਬਜ਼ੀ ਵਾਲੇ ਪਕੌੜੇ ਬਣਾਉਣੇ ਸਿੱਖ ਲਓ ਤੇ ਨਾਲੇ ਬੜੀਆਂ ਬਣਾਉਣੀਆਂ ਸਿੱਖ ਲਓ। ਚੱਕ ਕੇ ਮੋਟੇ ਸੁਰਾਖ ਵਾਲੀ ਜਾਲੀ ਲਾ ਦੇਣੀ ਆ। ਜਦੋਂ ਕੋਈ ਦਾਲ ਪਾਣੀ ਬਣਾਉਣਾ ਤਾਂ ਦਾਲ ਸਬਜ਼ੀ ਨੂੰ ਤੜਕਾ ਲੱਗਦਾ ਹੁੰਦਾ। ਜਦੋਂ ਤੜਕਾ ਲਾਉਣ ਵਾਲਾ ਘਿਓ ਜਾਂ ਤੇਲ ਗਰਮ ਹੋ ਗਿਆ ਤੁਹਾਡਾ, ਤੇ ਉਹਦੇ ਵਿੱਚ ਆਪਦੇ ਦਾਲ ਵਾਲੇ ਪਕੌੜੇ ਵੱਟ ਲਿਆ ਕਰਿਓ ਤੇ ਵੱਟ ਕੇ ਆਪਦੇ ਦਾਲ 'ਚ ਪਾ ਦਿਆ ਕਰਨੇ ਆ।
ਬਾਈ, ਮਾੜੀ ਗੱਲ ਸੁਣਿਆ।
ਹੁਣ ਜੇ ਕੋਈ ਕਹਿੰਦਾ ਵੀ ਨਹੀਂ, ਮੈਂ ਤਾਂ ਬੜੀਆਂ ਦੀ ਦਾਲ ਖਾਣੀ ਆ, ਤਾਂ ਫੇਰ ਭਾਈ ਚੱਕ ਕੇ ਆਪਦੀ ਬੜੀਆਂ ਵਾਲੀ ਜਾਲੀ ਲਾ ਦਿਓ। ਹੁਣ ਬੀਬੀ ਤਾਂ ਨਹੀਂ ਕੰਮ ਸਿਖਾਉਂਦੀ ਤੁਹਾਨੂੰ, ਮੈਨੂੰ ਸਿਖਾਉਣਾ ਪੈਣਾ ਸਾਰਾ ਕੰਮ।
ਤੇ ਜਦੋਂ ਭਾਈ ਮਸ਼ੀਨ ਥੋਥੋਂ ਲੈਣੀ ਆ ਤਾਂ ਤੁਸੀਂ ਦੱਸਣਾ ਸਾਨੂੰ।
ਇਹ ਸਾਨੂੰ ਕੰਮ ਸਿਖਾਉਣ ਵਾਸਤੇ ਭੇਜਿਆ ਵਾ, ਤਾਂ ਹੀ ਤਾਂ ਸਵੇਰੇ ਗੁਰੂ ਘਰ ਬੋਲਿਆ ਸੀਗਾ।
ਉਹ ਆਉਂਦੀ ਆ ਮਨਜੀਤ?
ਲਓ।
ਆ ਗਈ ਮੈਂ ਤਾਂ, ਉਹ ਆਉਂਦੀ।
ਇਸ ਤਰ੍ਹਾਂ ਬੜੀਆਂ ਬਣਾ ਲਿਆ ਕਰੋ ਭਾਈ।
ਦੂਜੀ ਮਨਜੀਤ। ਅੱਛਾ।
ਮੈਂ ਤਾਂ ਹਰੇਕ ਘਰੇ ਦੋ ਦੋ ਮਸ਼ੀਨਾਂ ਦੇਤੀਆਂ ਵੀ ਇੱਕ ਨਿਆਣਾ ਦੀ ਭੂਆ ਲੈ ਜੂਗੀ, ਇੱਕ ਆਪ ਰੱਖ ਲਿਓ। ਮੁੜ ਕੇ ਕਹੋਗੇ ਸਾਡੀ ਕੁੜੀ ਰਹਿ ਗਈ।
ਭੂਆ ਵਾਸਤੇ ਦੋ ਚਾਹੀਦੀਆਂ, ਫਿਰ ਇਹਦੇ ਕੋਲ ਦੋ ਕੁੜੀਆਂ।
ਇਹ ਆਹ ਏਕੇ ਵਾਲੀ ਜਾਲੀ ਆ। ਜਿਹੜਾ ਭੁਜੀਆ ਖਾਂਦੇ ਆ, ਉਹ ਚ ਪਾਪੜੀ ਪਾਈ ਹੁੰਦੀ ਆ ਨਿੱਕੀ ਨਿੱਕੀ। ਅਗਰ ਪਾਪੜੀ ਭੁਜੀਆ ਖਾਣਾ ਤਾਂ ਪਾਪੜੀ ਵਾਲੀ ਜਾਲੀ ਲਾ ਦਿਓ ਭਾਈ। ਆਹ ਭਾਈ ਜਿਹੜੇ ਮੈਂਬਰ ਭੁਜੀਆ ਬਣਾਉਣਾ ਸਿੱਖ ਰਹੇ ਨੇ, ਇਹਨਾਂ ਦੀ ਵੀਡੀਓ ਨਾਲ ਬਣਾ ਲਈ, ਅਗਲਾ ਕਹੇ ਵੀ ਪਤਾ ਨਹੀਂ ਕੱਲਾ ਹੀ ਭਾਈ ਭੁਜੀਆ ਬਣਾਈ ਜਾਂਦਾ ਸੀਗਾ।
ਕਿਉਂ ਪੋਤਾ?
ਫੇਰ ਤਾਂ ਹੀ ਪਤਾ ਲੱਗੂ ਵੀ ਕੋਈ ਸਿੱਖ ਵੀ ਰਿਹਾ ਸੀ ਭਾਈ ਕੋਲੋਂ ਕੰਮ।
ਤਾਜ਼ੀਆਂ ਕੱਢੀਆਂ ਤੇ ਖਾਧੀਆਂ।
ਇਹ ਪ੍ਰਮੋਸ਼ਨ ਵੇਖ ਕੇ ਨਹੀਂ ਹੋ ਗਈ ਇੱਥੇ ਰੁਕਣ ਦੀ।
ਬੀਬੀ। ਹਾਂ, ਤਾਂ ਹੀ ਮੈਂ ਕਿਹਾ ਵੀ ਨਾਲ ਸਾਰਿਆਂ ਦੀ ਵੀਡੀਓ ਬਣਾ ਲਾ, ਫਿਰ ਉਹਨਾਂ ਨੇ ਅਗਲਾ ਦੇਖੋ ਜਦੋਂ ਪਾਵੇਂਗਾ ਚੈਨਲ ਤੇ, ਅਗਲਾ ਕਹੂਗਾ ਵੀ ਕੱਲਾ ਹੀ ਭਾਈ ਭੁਜੀਆ ਬਣਾਉਂਦਾ ਸੀ ਕਿ ਨਹੀਂ। ਫਿਰ ਉਹਨਾਂ ਨੂੰ ਪਤਾ ਲੱਗ ਜੂ ਵੀ ਕੋਈ ਦੇਖ ਰਿਹਾ ਸੀਗਾ।
ਆਹ ਵੇ ਬਣਾਈਆਂ ਪਈਆਂ। ਲੈ ਵੇਖ ਲੈ ਭਾਈ, ਹੋਰਾਂ ਕੀ ਚੀਜ਼ ਤੋਂ।
ਲਓ ਜੀ, ਅਗਲਾ ਕੰਮ ਹੋਰ ਸਿੱਖੋ।
ਲੈ ਵੀ ਤੇਰਾ ਬਿਜ਼ਨਸ ਤਾਂ ਹੋ ਗਿਆ ਸੈੱਟ।
ਇੱਧਰ ਆਓ।
ਲਿਆਓ 60 60 ਕੱਢ ਕੇ ਸਾਰੇ।
ਕੰਮ ਸਿਖਾਇਆ ਤੁਹਾਨੂੰ।
ਹਾਂ, ਖੜ ਜਾ 2 ਮਿੰਟ। ਸਾਡੀ ਦੀ ਬੱਚੀ।
ਆਹ ਲਓ ਜੀ, ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਭੁਜੀਏ ਚ ਰਲਾਈਆਂ ਹੋਈਆਂ। ਸਾਰੀਆਂ ਚੀਜ਼ਾਂ ਘਰੇ ਬਣਾ ਸਕਦੇ ਹੋ ਤੁਸੀਂ ਆਪਦੇ ਹੱਥ ਨਾਲ। ਚਲੋ ਜੀ, ਇੰਨੀ ਵੀਡੀਓ ਸੀਗੀ ਆਪਣੀ।
ਠੀਕ ਹੈ।